ਹਾਂਜੀ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਠੀਕ ਠਾਕ ਹੋਵੋਗੇ। ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਜਿੱਥੇ ਕਿ ਆਪਾਂ ਗੱਲ ਕਰਾਂਗੇ binnu dhillon ਬਾਰੇ, ਇਹਨਾਂ ਦੇ ਸਟਰਗਲ ਲਾਈਫ ਬਾਰੇ, ਇਹਨਾਂ ਦੀ ਫਿਲਮੀ ਕਰੀਅਰ ਬਾਰੇ। ਨਾਲੇ ਤੁਹਾਨੂੰ ਇਹ ਵੀ ਦੱਸਾਂਗੇ ਵੀ ਇਹਨਾਂ ਦੀ ਮਿਹਨਤ ਦੀ ਕਮਾਈ ਵਾਲੀ ਕਾਰ ਕਿਵੇਂ ਚੋਰੀ ਹੋ ਗਈ ਸੀਗੀ। ਆਓ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰ ਦਿਆਂਗੇ। ਜੇ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। binnu dhillon ਦਾ ਜਨਮ 29 ਅਗਸਤ 1975 ਨੂੰ ਧੂਰੀ, ਪੰਜਾਬ ਵਿੱਚ ਹੋਇਆ। ਇਹਨਾਂ ਦਾ ਪੂਰਾ ਨਾਮ ਬਰਿੰਦਰ ਸਿੰਘ ਢਿੱਲੋਂ ਆਗਾ ਤੇ ਇਹਨਾਂ ਦੇ ਪਿਤਾ ਜਿਹੜੇ ਕਿ ਇੱਕ ਬਿਜਲੀ ਮਹਿਕਮੇ ਦੇ ਵਿੱਚ ਮੁਲਾਜ਼ਮ ਨੇ ਤੇ ਉਹ ਇੱਕ ਨਾਲ ਬਹੁਤ ਹੀ ਵਧੀਆ ਆਰਟਿਸਟ ਵੀ ਨੇ। ਤੇ ਇਹਨਾਂ ਦੀ ਮਾਤਾ ਨੇ ਜਿਹੜੀ ਉਹ ਇੱਕ ਸਰਕਾਰੀ ਸਕੂਲ ਦੇ ਵਿੱਚ ਪ੍ਰਿੰਸੀਪਲ ਨੇਗੇ, ਪ੍ਰਿੰਸੀਪਲ ਹੁੰਦੇ ਸੀਗੇ। ਪਰ ਅਫਸੋਸ ਦੀ ਗੱਲ ਇਹ ਹੈ ਵੀ 2022 ਦੇ ਵਿੱਚ ਇਹਨਾਂ ਦੇ ਮਾਤਾ ਪਿਤਾ ਦੀ ਮੌਤ ਹੋ ਗਈ ਤੇ ਇਹਨਾਂ ਨੂੰ ਇਹ ਗੱਲ ਦਾ ਬਹੁਤ ਜ਼ਿਆਦਾ ਦੁੱਖ ਵੀ ਹੈ। ਪਰ binnu dhillon ਦੇ ਦੋ ਹੋਰ ਵੀ ਛੋਟੇ ਭਰਾ ਨੇਗੇ ਤੇ binnu dhillon ਦੀ ਜਿਹੜੀ ਕਿ ਪੜ੍ਹਾਈ ਸੀਗੀ ਉਹ ਇਹਨਾਂ ਨੇ ਆਪਦੇ ਧੂਰੀ ਤੋਂ ਹੀ ਪ੍ਰਾਪਤ ਕਰੀ, ਗੁਰੂ ਤੇਗ ਬਹਾਦਰ ਸਕੂਲ ਤੋਂ ਹੀ ਪ੍ਰਾਪਤ ਕਰੀ। ਅਤੇ ਇਹ ਤੋਂ ਬਾਅਦ ਇਹਨਾਂ ਨੇ ਆਪਦੀ ਸਕੂਲੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਇਹ ਆਪਦੀ ਜਿਹੜੀ ਕਿ ਡਿਗਰੀ ਕਰਨ ਲਈ ਇਹ ਪੰਜਾਬ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਇਹਨਾਂ ਨੇ ਦਾਖਲਾ ਲੈ ਲਿਆ ਅਤੇ ਉੱਥੇ ਇਹਨਾਂ ਨੇ ਬਹੁਤ ਵਧੀਆ ਮਤਲਬ ਕਿ ਆਪਦਾ ਐਕਟਿੰਗ ਦਾ ਅਤੇ ਹੋਰ ਵੀ ਵਧੀਆ ਪੜ੍ਹਾਈ ਕਰੀ ਅਤੇ ਨਾਲ ਨਾਲ ਇਹ ਕਾਲਜ ਦੇ ਵਿੱਚ ਹੋਣ ਵਾਲੇ ਫੈਸਟੀਵਲਾਂ ਦੇ ਵਿੱਚ ਹਿੱਸਾ ਲੈਂਦੇ। ਹੁਣ ਆਪਾਂ ਗੱਲ ਕਰਦੇ ਇਹਨਾਂ ਦੀ ਐਕਟਿੰਗ ਦੀ, ਕਿਸ ਤਰ੍ਹਾਂ ਇਹਨਾਂ ਨੇ TV serial ਦੇ ਵਿੱਚ ਆਪਦਾ ਪੈਰ ਰੱਖਿਆ। ਸਾਲ 1998 ਦੇ ਵਿੱਚ ਇਹਨਾਂ ਦਾ ਪਹਿਲਾ ਐਪੀਸੋਡ ਆਇਆ ਸੀਗਾ ਜਿਹੜਾ ਕਿ ਪਰਛਾਵਾਂ ਸੀਗਾ ਅਤੇ ਇਹਨਾਂ ਨੇ ਇਹ ਸ਼ੋਅ ਕਰਿਆ ਅਤੇ ਇਹ ਸ਼ੋਅ ਕਰਨ ਦੇ ਇਹਨਾਂ ਨੂੰ ਇੱਕ ਸ਼ੋਅ ਦੇ 750 ਰੁਪਈਏ ਮਿਲਦੇ ਹੁੰਦੇ ਸੀਗੇ ਉਸ ਸਮੇਂ ਦੇ ਵਿੱਚ। ਅਤੇ ਇਹ ਸ਼ੋਅ ਸੀਗਾ ਜਿਹੜਾ ਲੋਕਾਂ ਨੇ ਬਹੁਤ ਜ਼ਿਆਦਾ ਵਧੀਆ ਪਸੰਦ ਕਰਿਆ। ਇਹ ਤੋਂ ਬਾਅਦ ਇਹਨਾਂ ਨੇ ਹੁਣ ਤੱਕ 20 ਤੋਂ ਜ਼ਿਆਦਾ ਜਿਹੜੇ ਕਿ TV serial ਇਹ ਕਰ ਚੁੱਕੇ ਨੇਗੇ। ਪਰ ਇਹਨਾਂ ਨੇ ਭਗਵੰਤ ਮਾਨ ਅਤੇ ਘੁੱਗੀ ਨਾਲ, ਗੁਰਪ੍ਰੀਤ ਘੁੱਗੀ ਨਾਲ ਥੀਏਟਰ ਵੀ ਕਰਿਆ ਗਾ। ਅਤੇ ਇਹਨਾਂ ਨੇ ਜਿਵੇਂ ਭਗਵੰਤ ਮਾਨ ਨਾਲ ਜੁਗਨੂ ਹਾਜ਼ਰ ਹੈ ਇਹ ਜਿਹੜਾ ਐਪੀਸੋਡ ਕਰਿਆ ਗਾ, ਬਹੁਤ ਹੀ ਸੁਪਰ ਹਿੱਟ ਇਹ ਸ਼ੋਅ ਰਿਹਾ ਸੀ ਉਸ ਸਮੇਂ ਅਤੇ ਅੱਜ ਵੀ ਇਹਨੂੰ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਇਹ ਸ਼ੋਅ ਨੂੰ। ਜੋ ਵੀ ਸੀਰੀਅਲ ਕਰਦੇ ਅਤੇ ਮਿਹਨਤ ਨਾਲ ਉਹਨਾਂ ਨੇ 1,20,000 ਰੁਪਏ ਦੀ ਮਰੂਤੀ ਕਾਰ ਸੀਗੀ ਜਿਹੜੀ ਉਸ ਸਮੇਂ ਵਿੱਚ ਲਈ ਸੀ। ਅਤੇ ਜਦੋਂ ਉਹ ਆਪਦੇ ਪਿੰਡ ਧੂਰੀ ਤੋਂ ਪਟਿਆਲੇ ਇਹ ਭੰਗੜੇ ਦੀ ਰਿਹਰਸਲ ਲਈ ਗਏ ਤਾਂ ਉੱਥੇ ਜਦੋਂ ਇਹ ਭੰਗੜੇ ਦੀ ਰਿਹਰਸਲ ਦੇ ਵਿੱਚ binnu dhillon ਬਿਜੀ ਸੀ ਤਾਂ ਉਹਨਾਂ ਦੀ ਜਿਹੜੀ ਕਾਰ ਸੀ ਉਹ ਅਚਾਨਕ ਚੋਰੀ ਹੋ ਗਈ ਤੇ ਇਹਨਾਂ ਨੂੰ ਇਹ ਗੱਲ ਦਾ ਬਹੁਤ ਜ਼ਿਆਦਾ ਜਿਹੜਾ ਕਿ ਦੁੱਖ ਹੋਇਆ, ਪਰ binnu dhillon ਨੇ ਹਾਰ ਨਹੀਂ ਮੰਨੀ ਤੇ ਤੋਂ ਬਾਅਦ binnu dhillon ਮਿਹਨਤ ਕਰਦੇ ਰਹੇ। ਤੇ 2005 ਦੇ ਵਿੱਚ ਪਹਿਲੀ ਫਿਲਮ ਇਹਨਾਂ ਦੀ ਪੰਜਾਬੀ ਮੂਵੀ ਆਈ ਸੀਗੀ, ਜਿਹੜੀ ਕਿ ਉਹਦੇ ਵਿੱਚ ਇਹਨਾਂ ਨੇ ਪਹਿਲੀ ਵਾਰੀ ਕੰਮ ਕਰਿਆ ਤੇ ਹੁਣ ਤੱਕ ਇਹ ਬਹੁਤ ਹੀ ਸਾਰੀਆਂ ਪੰਜਾਬੀ ਮੂਵੀ ਨੇ ਜਿਹੜੀਆਂ ਕਿ ਕਰ ਚੁੱਕੇ।
binnu dhillon ਇੱਕ ਕਾਮੇਡੀਅਨ ਐਕਟਰ ਨੇ, ਜਿਨ੍ਹਾਂ ਨੇ ਬਹੁਤ ਸਾਰੀਆਂ ਕਾਮੇਡੀ ਫਿਲਮਾਂ ਦੇ ਵਿੱਚ ਕੰਮ ਕਰਿਆ ਹੈਗਾ, ਜਿਵੇਂ ਕਿ ਵਧਾਈਆਂ ਜੀ ਵਧਾਈਆਂ, ਕਾਲਾ ਸ਼ਾਹ ਕਾਲਾ, ਦੁੱਲਾ ਭੱਟੀ, ਬਾਈ ਲਾਰਸ, ਚੰਨੋ ਕਮਲੀ ਯਾਰ ਦੀ, ਮਿਸਟਰ ਐਂਡ ਮਿਸਿਸ 420, ਦਿਲਦਾਰੀਆਂ, ਜਿੰਨੇ ਜੰਮੇ ਸਾਰੇ ਨਿਕੰਮੇ, ਕੈਰੀ ਔਨ ਜੱਟਾ 3, ਕੈਰੀ ਔਨ ਜੱਟਾ 1, 2, ਸਾਰੀਆਂ ਗਿੱਪੀ ਗਰੇਵਾਲ ਦੀਆਂ ਤਿੰਨੇ ਪਾਰਟਾਂ ਦੀ ਮੂਵੀਆਂ ਦੇ ਵਿੱਚ binnu dhillon ਨੇ ਕੰਮ ਕਰਿਆ ਹੈਗਾ। ਸਿੰਘ ਵਰਸਸ ਕੌਰ ਗਿੱਪੀ ਗਰੇਵਾਲ ਨਾਲ ਇਹਨਾਂ ਨੇ ਕੰਮ ਕਰਿਆ ਹੈਗਾ ਤੇ ਅਮਰਿੰਦਰ ਗਿੱਲ ਨਾਲ ਇਹਨਾਂ ਨੇ ਅੰਗਰੇਜ਼ ਫਿਲਮ ਦੇ ਵਿੱਚ ਵੀ ਕੰਮ ਕਰਿਆ ਹੈਗਾ। ਅਮਰਿੰਦਰ ਗਿੱਲ ਨਾਲ ਇਹਨਾਂ ਨੇ ਗੋਰਿਆਂ ਨੂੰ ਦਫਾ ਕਰੋ ਫਿਲਮ ਦੇ ਵਿੱਚ ਵੀ ਕੰਮ ਕਰਿਆ ਹੈਗਾ ਤੇ ਇੱਕ ਬਹੁਤ ਹੀ ਵਧੀਆ ਕਾਮੇਡੀਅਨ ਐਕਟਰ ਨੇਗੇ। ਇਹਨਾਂ ਨੇ ਬਹੁਤ ਸਾਰੀਆਂ ਹੋਰ ਵੀ ਪੰਜਾਬੀ ਮੂਵੀਆਂ ਨੇ ਜਿਨ੍ਹਾਂ ਵਿੱਚ ਕੰਮ ਕਰਿਆ ਹੈਗਾ ਤੇ ਸਾਰੀਆਂ ਪੰਜਾਬੀ ਮੂਵੀਆਂ ਇਹਨਾਂ ਦੀਆਂ ਸੁਪਰ ਹਿੱਟ ਰਹੀਆਂ ਨੇ, ਜਿਨ੍ਹਾਂ ਨੂੰ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਬਹੁਤ ਹੀ ਵਧੀਆ ਮੁਕਾਮ ਹਾਸਲ ਹੋਇਆ ਹੈਗਾ ਤੇ ਇਹਨਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਬਹੁਤ ਹੀ ਵਧੀਆ ਆਪਦੀ ਜਿਹੜੀ ਕਿ ਪਹਿਚਾਣ ਹੈ ਬਣਾ ਲਈ।
ਤੇ ਅੱਜ binnu dhillon ਇੱਕ ਬਹੁਤ ਹੀ ਵਧੀਆ ਗੱਡੀਆਂ ਦੇ ਮਾਲਕ ਨੇ, ਵੱਡੀਆਂ ਵੱਡੀਆਂ ਗੱਡੀਆਂ ਦੇ ਮਾਲਕ ਨੇਗੇ। ਤੇ binnu dhillon ਨਾਲ ਨਾਲ ਆਪਦੇ ਸਰੀਰ ਦੀ ਵੀ ਜਿਹੜੀ ਕਿ ਆਪਦੇ ਫਿਟਨੈਸ ਦੀ ਵੀ ਪੂਰੀ ਗੌਰ ਕਰਦੇ ਨੇ, ਧਿਆਨ ਰੱਖਦੇ ਨੇ। ਤੇ ਅੱਜ binnu dhillon ਆਪਣੇ ਸਰੀਰ ਲਈ ਸ਼ਾਮ ਨੂੰ ਰੋਜ਼ ਜਿੰਮ ਵੀ ਜਾਂਦੇ ਨੇਗੇ।
ਇਹ ਸੀਗੀ binnu dhillon ਦੀ biography. ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਆਉਣ ਵਾਲੀਆਂ ਹੋਰ ਵੀਡੀਓ ਤੁਹਾਨੂੰ ਇਸ ਚੈਨਲ ਉੱਤੇ ਵਧੀਆ ਤੋਂ ਵਧੀਆ ਵੀਡੀਓ ਹੈਗੀ ਜਿਹੜੀ ਕਿ ਦੇਖਣ ਨੂੰ ਮਿਲਣਗੀਆਂ।